ਮੈਨੂੰ ਇੱਕ ਸਿਰ ਦੀ ਲੋੜ ਹੈ। ਤੇ ਨੀਵੀਆਂ ਪੈ ਗਈਆਂ। ਫੁਲਕਾ ਛਕਣ ਵਾਲੇ ਸ਼ਹੀਦ ਤਾਂ ਬਥੇਰੇ ਦੇਖਣੇ ਹੋਣਗੇ, ਤੇ ਗੁਰੂ ਦੇ ਚਰਨਾਂ ਤੋਂ ਬਲਿਹਾਰੇ ਕੋਈ ਕੋਈ ਜਾਂਦਾ ਏ। ਨੀਵੀਆਂ ਪੈ ਗਈਆਂ। ਗੁਰਦੇਵ ਪਾਤਸ਼ਾਹ ਨੇ ਦੂਸਰੀ ਵਾਰ ਆਖਿਆ, ਫਿਰ ਮੇਰੇ ਗੁਰਦੇਵ ਪਾਤਸ਼ਾਹ ਨੇ ਤੀਸਰੀ ਵਾਰ ਆਖਿਆ ਏ। ਤੇ ਸਾਧ ਸੰਗਤ ਜੀ, ਦਇਆ ਰਾਮ ਉੱਠੇ ਨੇ। ਦੇਖੋ ਦਇਆ ਕਿੱਥੋਂ ਲਿਆਂਦੀ ਏ। ਦਇਆ ਰਾਮ ਚੱਲ ਕੇ ਕਿੱਥੋਂ ਆਏ ਨੇ? ਉਸ ਲਾਹੌਰ ਸ਼ਹਿਰ ਤੋਂ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਦਾ ਪਹਿਰ, ਜਿੱਥੇ ਸਦਾ ਹੀ ਜ਼ੁਲਮ ਹੁੰਦਾ ਏ, ਉੱਥੋਂ ਦਇਆ ਲਿਆਂਦੀ ਏ। ਸਤਿਗੁਰਾਂ ਦੇ ਚਰਨਾਂ ਵਿੱਚ ਸੀਸ ਝੁਕਾਉਣਾ ਦਿੱਤਾ ਏ। ਗੁਰਦੇਵ ਪਿਤਾ ਜੀਓ, ਮਾਫੀ ਚਾਹੁੰਦੇ ਹਾਂ, ਲੇਟ ਹੋ ਗਏ। ਸਤਿਗੁਰਾਂ ਨੇ ਆਖਿਆ ਏ ਉਹਨਾਂ ਨੂੰ, ਦਇਆ ਸਿੰਘਾ, ਦੁਸ਼ਮਣ ਨਾਲ ਲੜ ਪਾਵੇਂਗਾ? ਆਖਣ ਲੱਗਾ, काम हमारा तोलूं तकड़ी, नांगी करद कदी नहीं पकड़ी, चिड़ी उड़े तब भी डर जाऊं, दुश्मन से कैसे लड़ पाऊं। ਸਤਿਗੁਰੂ ਜੀ ਬਾਹਾਂ ਤੋਂ ਫੜ ਕੇ ਧੂਹ ਕੇ ਅੰਦਰ ਲੈ ਗਏ ਨੇ ਤੰਬੂ ਦੇ। ਤੇ ਸਾਧ ਸੰਗਤ ਜੀ, ਉੱਥੇ ਸਾਹਿਬਾਂ ਦੀ ਤਲਵਾਰ ਚੱਲਣ ਦੀ ਆਵਾਜ਼ ਆਈ ਏ। ਦਇਆ ਰਾਮ ਦਾ ਧੜ ਸੀਸ ਸਿਰ ਅਲੱਗ ਕਰ ਦਿੱਤਾ ਏ, ਧੜ ਤੇ ਸੀਸ। ਤੇ ਸਾਧ ਸੰਗਤ ਜੀ, ਤੰਬੂ ਵਿੱਚੋਂ ਲਹੂ ਦੇ ਪਰਨਾਲੇ ਬਾਹਰ ਨੂੰ ਆਏ ਥੱਕੇ ਨੇ। ਤੇ ਜਦੋਂ ਇਹ ਦੇਖਿਆ ਏ, ਮੇਰਾ ਗੁਰਦੇਵ ਪਾਤਸ਼ਾਹ ਦੂਸਰੀ ਵਾਰ ਫੇਰ ਸਟੇਜ ਤੇ ਆਏ ਨੇ, ਹੱਥ ਵਿੱਚੋਂ ਨੰਗੀ ਸ਼ਮਸ਼ੀਰ ਏ, ਲਹੂ ਨਾਲ ਭਿੱਜੀ ਸ਼ਮਸ਼ੀਰ ਏ, ਜਿਵੇਂ ਸਤਿਗੁਰੂ ਸੰਗਤਾਂ ਨੂੰ ਫੇਰ ਸੰਬੋਧਨ ਕਰ ਰਹੇ ਨੇ। Dhadi Jatha ਹੈ, ਇੰਜ ਆ ਗਿਆ।
ਜਦੋਂ ਆਏ ਗੁਰੂ ਬਾਹਰ ਹੱਥ ਨੰਗੀ ਤਲਵਾਰ, ਆਏ ਗੁਰੂ ਬਾਹਰ ਹੱਥ ਨੰਗੀ ਤਲਵਾਰ, ਉੱਚੀ ਉੱਚੀ ਲਲਕਾਰ ਹੈ ਉਚਾਰੀ। ਸਿਰ ਮੰਗਿਆ, ਸਿਰ ਮੰਗਿਆ ਗੁਰਾਂ ਨੇ ਦੂਜੀ ਵਾਰੀ, ਸਿਰ ਮੰਗਿਆ ਗੁਰਾਂ ਨੇ ਦੂਜੀ ਵਾਰੀ।
ਸਾਰੇ ਪਿਆ ਥਰ ਥਰ ਗੁਰੂ ਬੋਲੇ ਨੇ ਦੁਆਰਾ, ਪਿਆ ਥਰ ਥਰ ਗੁਰੂ ਬੋਲੇ ਨੇ ਦੁਆਰਾ, ਸਿੱਖ ਗੁਰੂ ਦਾ ਪਿਆਰਾ ਕੋਈ ਆਵੇ। ਮੇਰੀ ਤੇਗ ਦੀ, ਮੇਰੀ ਤੇਗ ਦੀ ਪਿਆਸ ਬੁਝਾਵੇ, ਮੇਰੀ ਤੇਗ ਦੀ ਪਿਆਸ ਬੁਝਾਵੇ।